ਸਰਕਾਰਾਂ ਵਾਂਗੂ ਨਾ ਕੋਈ ਪ੍ਰਧਾਨ ਥੋਪਿਆ ਗਿਆ।
ਕੰਮ ਨਵੇਂ ਆਉਂਦੇ ਰਹਿੰਦੇ ਨੇ, ਕੋਈ ਕੋਈ ਸਥਾਈ ਕੰਮ ਤਾਂ ਹੁੰਦਾ ਨਹੀਂ। ਇਹ ਮੇਰੀ ਜਿੱਤ ਨਹੀਂ ਹੈਗੀ, ਮੇਰੇ ਭਾਈਚਾਰੇ ਦੀ ਜਿੱਤ ਹੈ। ਸਾਰੇ ਜਿਹੜੇ ਮੰਡੀ ਦੇ ਭਾਈਚਾਰਾ ਹੈ, ਉਹਨੇ ਬਹੁਤ ਵਧੀਆ ਚੰਗੀ ਤਰੀਕੇ ਨਾਲ ਇੱਥੇ ਸਾਥ ਦਿੱਤਾ ਹੈ ਤੇ ਸ਼ਾਂਤਮਈ ਨਾਲ ਚੋਣ ਹੋਈ ਹੈ। ਸਭ ਤੋਂ ਪਹਿਲਾਂ ਮੈਂ ਆਪਣੇ ਐਮਐਲਏ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇੱਥੇ ਕੈਂਡੀਡੇਟ ਬਣਾ ਕੇ ਭੇਜਿਆ ਸੀ ਅਤੇ ਮੇਰੀ ਸਪੋਰਟ ਕੀਤੀ ਹੈ, ਉਹਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਉਹਨਾਂ ਦਾ, ਐਮਐਲਏ ਸਾਹਿਬ ਦਾ। ਔਰ ਜੋ ਮੰਡੀ ਨੇ ਮੇਰੇ ਤੋਂ ਆਸਾਂ ਰੱਖੀਆਂ ਨੇ, ਮੈਨੂੰ ਵੋਟਾਂ ਪਾਈਆਂ ਨੇ, ਮੈਂ ਹਰ ਵਕਤ ਉਹਤੇ ਪੂਰਾ ਉਤਰਨ ਦੀ ਕੋਸ਼ਿਸ਼ ਕਰਦਾ। ਦਾ ਸਿਹਰਾ ਭਾਈਚਾਰੇ ਦਾ ਜਿੱਤ ਦਾ ਸਿਹਰਾ ਹੈ। ਕੋਈ ਜਿਹੜੇ ਨਿੱਤ ਕੰਮ ਨਵੇਂ ਆਉਂਦੇ ਰਹਿੰਦੇ ਨੇ, ਕੋਈ ਕੋਈ ਸਥਾਈ ਕੰਮ ਤਾਂ ਹੁੰਦਾ ਨਹੀਂ ਹੈਗਾ। ਜਿਹੜਾ ਵੀ ਕੋਈ ਮੁਸ਼ਕਲ ਆਊਗੀ, ਉਹ ਟਾਈਮ ਤੇ ਉਹ ਦੇਖੀ ਜਾਊ, ਉਸੇ ਹਿਸਾਬ ਨਾਲ ਮੁਸ਼ਕਲ ਉਹਨੂੰ ਹੱਲ ਕੀਤਾ ਜਾਊਗਾ।
ਅੱਜ ਨਾਭਾ ਦੀ ਦਾਣਾ ਮੰਡੀ ਦੀ ਇਲੈਕਸ਼ਨ ਸੀਗੀ, ਜਿਹਦੇ ਵਿੱਚ ਸਾਰੇ ਹੀ ਜਿੰਨੇ ਆੜ੍ਹਤੀਏ ਭਾਈਚਾਰਾ ਸਭ ਨੇ ਆਪਣੀ ਆਪਣੀ ਵੋਟ ਕੀਤੀ ਹੈ ਔਰ ਮੈਨੂੰ ਇਹ ਦੱਸਦਿਆਂ ਖੁਸ਼ੀ ਹੈ ਕਿ ਸਰਦਾਰ ਕਰਮਜੀਤ ਸਿੰਘ ਲਾਹੌਰਾਂ ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰ ਸੀਗੇ, ਉਹ ਚੋਣ ਜਿੱਤ ਚੁੱਕੇ ਆ ਜੀ। ਸਭ ਨੂੰ ਨਾਲ ਲੈ ਕੇ ਚੱਲਾਂਗੇ ਜੀ, ਮੰਡੀ ਦੀ ਬਿਹਤਰੀ ਲਈ ਕੰਮ ਕਰਾਂਗੇ ਔਰ ਪ੍ਰਮਾਤਮਾ ਕਰੇ ਕਿ ਮੰਡੀ ਹੋਰ ਤਰੱਕੀ ਕਰੇ। ਸਾਰਾ ਭਾਈਚਾਰਾ, ਜਿੰਨਾ ਆੜ੍ਹਤੀਆ ਭਾਈਚਾਰਾ, ਸਭ ਨੂੰ ਨਾਲ ਲੈ ਕੇ ਚੱਲਾਂਗੇ।
ਬੜੀ ਸਾਫ਼ ਸੁਥਰੀ ਤੇ ਬੜੇ ਨ- ਨਿਰੋਲ ਤਰੀਕੇ ਨਾਲ ਇਲੈਕਸ਼ਨ ਹੋਈ ਆ। ਪਿਛਲੀਆਂ ਸਰਕਾਰਾਂ ਵਾਂਗੂ ਨਾ ਕੋਈ ਪ੍ਰਧਾਨ ਥੋਪਿਆ ਗਿਆ, ਲੋਕਾਂ ਦੀ ਮਨਪਸੰਦ ਤਰੀਕੇ ਨਾਲ VOTING ਹੋਈ ਆ ਤੇ ਬੜੇ ਸਰਕਾਰਾਂ ਵਾਂਗੂ ਨਾ ਕੋਈ ਪ੍ਰਧਾਨ ਥੋਪਿਆ ਗਿਆ।
ਕੰਮ ਨਵੇਂ ਆਉਂਦੇ ਰਹਿੰਦੇ ਨੇ, ਕੋਈ ਕੋਈ ਸਥਾਈ ਕੰਮ ਤਾਂ ਹੁੰਦਾ ਨਹੀਂ। ਇਹ ਮੇਰੀ ਜਿੱਤ ਨਹੀਂ ਹੈਗੀ, ਮੇਰੇ ਭਾਈਚਾਰੇ ਦੀ ਜਿੱਤ ਹੈ। ਸਾਰੇ ਜਿਹੜੇ ਮੰਡੀ ਦੇ ਭਾਈਚਾਰਾ ਹੈ, ਉਹਨੇ ਬਹੁਤ ਵਧੀਆ ਚੰਗੀ ਤਰੀਕੇ ਨਾਲ ਇੱਥੇ ਸਾਥ ਦਿੱਤਾ ਹੈ ਤੇ ਸ਼ਾਂਤਮਈ ਨਾਲ ਚੋਣ ਹੋਈ ਹੈ। ਸਭ ਤੋਂ ਪਹਿਲਾਂ ਮੈਂ ਆਪਣੇ ਐਮਐਲਏ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇੱਥੇ ਕੈਂਡੀਡੇਟ ਬਣਾ ਕੇ ਭੇਜਿਆ ਸੀ ਅਤੇ ਮੇਰੀ ਸਪੋਰਟ ਕੀਤੀ ਹੈ, ਉਹਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਉਹਨਾਂ ਦਾ, ਐਮਐਲਏ ਸਾਹਿਬ ਦਾ। ਔਰ ਜੋ ਮੰਡੀ ਨੇ ਮੇਰੇ ਤੋਂ ਆਸਾਂ ਰੱਖੀਆਂ ਨੇ, ਮੈਨੂੰ ਵੋਟਾਂ ਪਾਈਆਂ ਨੇ, ਮੈਂ ਹਰ ਵਕਤ ਉਹਤੇ ਪੂਰਾ ਉਤਰਨ ਦੀ ਕੋਸ਼ਿਸ਼ ਕਰਦਾ। ਦਾ ਸਿਹਰਾ ਭਾਈਚਾਰੇ ਦਾ ਜਿੱਤ ਦਾ ਸਿਹਰਾ ਹੈ। ਕੋਈ ਜਿਹੜੇ ਨਿੱਤ ਕੰਮ ਨਵੇਂ ਆਉਂਦੇ ਰਹਿੰਦੇ ਨੇ, ਕੋਈ ਕੋਈ ਸਥਾਈ ਕੰਮ ਤਾਂ ਹੁੰਦਾ ਨਹੀਂ ਹੈਗਾ। ਜਿਹੜਾ ਵੀ ਕੋਈ ਮੁਸ਼ਕਲ ਆਊਗੀ, ਉਹ ਟਾਈਮ ਤੇ ਉਹ ਦੇਖੀ ਜਾਊ, ਉਸੇ ਹਿਸਾਬ ਨਾਲ ਮੁਸ਼ਕਲ ਉਹਨੂੰ ਹੱਲ ਕੀਤਾ ਜਾਊਗਾ।
ਅੱਜ ਨਾਭਾ ਦੀ ਦਾਣਾ ਮੰਡੀ ਦੀ ਇਲੈਕਸ਼ਨ ਸੀਗੀ, ਜਿਹਦੇ ਵਿੱਚ ਸਾਰੇ ਹੀ ਜਿੰਨੇ ਆੜ੍ਹਤੀਏ ਭਾਈਚਾਰਾ ਸਭ ਨੇ ਆਪਣੀ ਆਪਣੀ ਵੋਟ ਕੀਤੀ ਹੈ ਔਰ ਮੈਨੂੰ ਇਹ ਦੱਸਦਿਆਂ ਖੁਸ਼ੀ ਹੈ ਕਿ ਸਰਦਾਰ ਕਰਮਜੀਤ ਸਿੰਘ ਲਾਹੌਰਾਂ ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰ ਸੀਗੇ, ਉਹ ਚੋਣ ਜਿੱਤ ਚੁੱਕੇ ਆ ਜੀ। ਸਭ ਨੂੰ ਨਾਲ ਲੈ ਕੇ ਚੱਲਾਂਗੇ ਜੀ, ਮੰਡੀ ਦੀ ਬਿਹਤਰੀ ਲਈ ਕੰਮ ਕਰਾਂਗੇ ਔਰ ਪ੍ਰਮਾਤਮਾ ਕਰੇ ਕਿ ਮੰਡੀ ਹੋਰ ਤਰੱਕੀ ਕਰੇ। ਸਾਰਾ ਭਾਈਚਾਰਾ, ਜਿੰਨਾ ਆੜ੍ਹਤੀਆ ਭਾਈਚਾਰਾ, ਸਭ ਨੂੰ ਨਾਲ ਲੈ ਕੇ ਚੱਲਾਂਗੇ।
ਬੜੀ ਸਾਫ਼ ਸੁਥਰੀ ਤੇ ਬੜੇ ਨ- ਨਿਰੋਲ ਤਰੀਕੇ ਨਾਲ ਇਲੈਕਸ਼ਨ ਹੋਈ ਆ। ਪਿਛਲੀਆਂ ਸਰਕਾਰਾਂ ਵਾਂਗੂ ਨਾ ਕੋਈ ਪ੍ਰਧਾਨ ਥੋਪਿਆ ਗਿਆ, ਲੋਕਾਂ ਦੀ ਮਨਪਸੰਦ ਤਰੀਕੇ ਨਾਲ VOTING ਹੋਈ ਆ ਤੇ ਬੜੇ ਸਰਕਾਰਾਂ ਵਾਂਗੂ ਨਾ ਕੋਈ ਪ੍ਰਧਾਨ ਥੋਪਿਆ ਗਿਆ।
ਕੰਮ ਨਵੇਂ ਆਉਂਦੇ ਰਹਿੰਦੇ ਨੇ, ਕੋਈ ਕੋਈ ਸਥਾਈ ਕੰਮ ਤਾਂ ਹੁੰਦਾ ਨਹੀਂ। ਇਹ ਮੇਰੀ ਜਿੱਤ ਨਹੀਂ ਹੈਗੀ, ਮੇਰੇ ਭਾਈਚਾਰੇ ਦੀ ਜਿੱਤ ਹੈ। ਸਾਰੇ ਜਿਹੜੇ ਮੰਡੀ ਦੇ ਭਾਈਚਾਰਾ ਹੈ, ਉਹਨੇ ਬਹੁਤ ਵਧੀਆ ਚੰਗੀ ਤਰੀਕੇ ਨਾਲ ਇੱਥੇ ਸਾਥ ਦਿੱਤਾ ਹੈ ਤੇ ਸ਼ਾਂਤਮਈ ਨਾਲ ਚੋਣ ਹੋਈ ਹੈ। ਸਭ ਤੋਂ ਪਹਿਲਾਂ ਮੈਂ ਆਪਣੇ ਐਮਐਲਏ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇੱਥੇ ਕੈਂਡੀਡੇਟ ਬਣਾ ਕੇ ਭੇਜਿਆ ਸੀ ਅਤੇ ਮੇਰੀ ਸਪੋਰਟ ਕੀਤੀ ਹੈ, ਉਹਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਉਹਨਾਂ ਦਾ, ਐਮਐਲਏ ਸਾਹਿਬ ਦਾ। ਔਰ ਜੋ ਮੰਡੀ ਨੇ ਮੇਰੇ ਤੋਂ ਆਸਾਂ ਰੱਖੀਆਂ ਨੇ, ਮੈਨੂੰ ਵੋਟਾਂ ਪਾਈਆਂ ਨੇ, ਮੈਂ ਹਰ ਵਕਤ ਉਹਤੇ ਪੂਰਾ ਉਤਰਨ ਦੀ ਕੋਸ਼ਿਸ਼। ਜਿੱਤ ਦਾ ਸਿਹਰਾ ਭਾਈਚਾਰੇ ਦਾ ਜਿੱਤ ਦਾ ਸਿਹਰਾ ਹੈ। ਕੋਈ ਜਿਹੜੇ ਨਿੱਤ ਕੰਮ ਨਵੇਂ ਆਉਂਦੇ ਰਹਿੰਦੇ ਨੇ, ਕੋਈ ਕੋਈ ਸਥਾਈ ਕੰਮ ਤਾਂ ਹੁੰਦਾ ਨਹੀਂ ਹੈਗਾ। ਜਿਹੜਾ ਵੀ ਕੋਈ ਮੁਸ਼ਕਲ ਆਊਗੀ, ਉਹ ਟਾਈਮ ਤੇ ਉਹ ਦੇਖੀ ਜਾਊ, ਉਸੇ ਹਿਸਾਬ ਨਾਲ ਮੁਸ਼ਕਲ ਉਹਨੂੰ ਹੱਲ ਕੀਤਾ ਜਾਊਗਾ।
ਅੱਜ ਨਾਭਾ ਦੀ ਦਾਣਾ ਮੰਡੀ ਦੀ ਇਲੈਕਸ਼ਨ ਸੀਗੀ, ਜਿਹਦੇ ਵਿੱਚ ਸਾਰੇ ਹੀ ਜਿੰਨੇ ਆੜਤੀਏ ਭਾਈਚਾਰਾ, ਸਭ ਨੇ ਆਪਣੀ ਆਪਣੀ ਵੋਟ ਕੀਤੀ ਹੈ ਔਰ ਮੈਨੂੰ ਇਹ ਦੱਸਦਿਆਂ ਖੁਸ਼ੀ ਹੈ ਕਿ ਸਰਦਾਰ ਕਰਮਜੀਤ ਸਿੰਘ ਲਾਹੌਰਾਂ ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰ ਸੀਗੇ, ਉਹ ਚੋਣ ਜਿੱਤ ਚੁੱਕੇ ਆ ਜੀ। ਸਭ ਨੂੰ ਨਾਲ ਲੈ ਕੇ ਚੱਲਾਂਗੇ ਜੀ, ਮੰਡੀ ਦੀ ਬਿਹਤਰੀ ਲਈ ਕੰਮ ਕਰਾਂਗੇ ਔਰ ਪ੍ਰਮਾਤਮਾ ਕਰੇ ਕਿ ਮੰਡੀ ਹੋਰ ਤਰੱਕੀ ਕਰੇ। ਸਾਰਾ ਭਾਈਚਾਰਾ, ਜਿੰਨਾ ਆੜਤੀਆ ਭਾਈਚਾਰਾ, ਸਭ ਨੂੰ ਨਾਲ ਲੈ ਕੇ ਚੱਲਾਂਗੇ।
ਬੜੀ ਸਾਫ਼ ਸੁਥਰੀ ਤੇ ਬੜੇ ਨ- ਨਰੋਲ ਤਰੀਕੇ ਨਾਲ ਇਲੈਕਸ਼ਨ ਹੋਈ ਆ। ਪਿਛਲੀਆਂ ਸਰਕਾਰਾਂ ਵਾਂਗੂ ਨਾ ਕੋਈ ਪ੍ਰਧਾਨ ਥੋਪਿਆ ਗਿਆ, ਲੋਕਾਂ ਦੀ ਮਨਪਸੰਦ ਤਰੀਕੇ ਨਾਲ VOTING ਹੋਈ ਆ ਤੇ ਬੜੇ।